ਰੁਪਏ ਤੋਂ ਕਵਰ ਸਟਾਰਟ ਹੋ ਜਾਂਦੇ, ਠੀਕ ਆ। ਆਹ ਵਾਲਾ ਕਵਰ ਸਿਰਫ 100 ਰੁਪਏ 'ਚ ਮਿਲ ਜਾਂਦਾ ਤੁਹਾਨੂੰ ਤੇ 1000 ਤੱਕ ਚਲੇ ਜਾਂਦੇ ਆ ਫੋਮ ਵਾਲੇ ਵੱਖਰੇ ਵੱਖਰੇ ਟਾਈਪ ਦੇ। ਉਸ ਤੋਂ ਬਾਅਦ LEDਆਂ ਆ ਗਈਆਂ, ਹਰ ਇੱਕ ਟਾਈਪ ਦੀ LED new modification ਦੇ ਅੰਦਰ ਹਰ ਇੱਕ ਤਰ੍ਹਾਂ ਦਾ ਇੰਸਟਾਗ੍ਰਾਮ ਤੇ ਜੋ ਵੀ ਟ੍ਰੈਂਡਿੰਗ 'ਚ ਚੱਲ ਰਿਹਾ, ਉਹ ਸਾਰਾ ਕੁਝ ਮਿਲ ਜਾਏਗਾ। ਸਪਿਨਰ ਵਾਲਾ ਚਾਹੀਦਾ ਤੁਹਾਨੂੰ ਸਟੀਅਰਿੰਗ, ਉਹ ਮਿਲ ਜਾਏਗਾ। ਅੱਛਾ, ਇਹਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਫਿਨਿਸ਼ਿੰਗ ਦੇਖਿਆ ਜੀ। ਬਾਕੀ ਕੁਆਲਿਟੀ, ਜਿਹੜੇ ਮੋਮੋਜ਼ ਦੇ ਵਿੱਚ ਪਹਿਲਾਂ ਸਟੀਅਰਿੰਗ ਆਇਆ ਸੀ ਤਾਂ ਹੁਣ ਤੁਸੀਂ ਦੇਖੋ ਨਵਾਂ ਆ ਗਿਆ ਅਪਗ੍ਰੇਡ ਦੇ ਵਿੱਚ। ਹਰ ਇੱਕ ਤਰ੍ਹਾਂ ਦੀ ਬਾਈ ਕੋਲੇ ਮੋਡੀਫਿਕੇਸ਼ਨ ਦੀ ਅਸੈਸਰੀ ਜਿਹੜੀ ਉਹ ਮਿਲੇਗੀ, ਤਾਂ ਜਿਹੜੇ ਮਰਜ਼ੀ ਦਾ।
ਹਾਂਜੀ, ਇਹ 'ਚ ਡਿਜ਼ਾਈਨ ਹੋਰ ਕੋਈ ਲੈਣਾ, ਡਿਜ਼ਾਈਨ ਮਿਲ ਜਾਣਗੇ।
ਅੱਛਾ, ਡਿਜ਼ਾਈਨ ਵੀ ਮਿਲ ਜਾਣਗੇ।
ਹਾਂਜੀ।
ਤੇ ਇਸ ਤੋਂ ਇਲਾਵਾ ਮੈਂ ਗੱਲ ਕਰ ਰਿਹਾ ਸੀ ਮੋਮੋਜ਼ ਵਾਲੇ ਦੀ, ਆਹ ਪਿਆ ਨਾ।
ਹਾਂਜੀ ਜੀ, ਹੁਣ ਆ ਸਟੀਅਰਿੰਗ ਆ।
ਆਹ ਵਾਲਾ, ਆਹ ਵਾਲੇ ਚ ਤੇ ਆਹ ਵਾਲੇ ਚ ਇੱਥੇ ਆਪਣਾ ਪਿਆ ਆਹ ਆਹ ਦੇਖੋ, ਬਹੁਤ ਜ਼ਿਆਦਾ ਡਿਫਰੈਂਸ ਆ ਗਿਆ।
ਮੋਮੋ ਵਾਲਾ ਬਹੁਤ ਡਿਫਰੈਂਸ ਹੈ ਜੀ, ਬਹੁਤ ਜ਼ਿਆਦਾ।
ਪਹਿਲਾਂ ਹਾਂ, ਕਾਫੀ ਪੁਰਾਣੀ ਹੋ ਗਈ, ਹੁਣ ਨਵੀਂ ਟ੍ਰੈਂਡਿੰਗ ਚ ਆਹ ਚੱਲਦੀ ਪਈ ਹੈ ਨਾ।
ਇਹ ਕਾਫੀ ਪੁਰਾਣੀ ਆਈਟਮ ਹੋ ਗਈ, ਇਹ ਹੁਣ ਨਵੀਂ ਆਈ ਆ। ਹਾਂਜੀ,
ਜੇ ਮੈਂ ਗੱਲ ਕਰਾਂ ਤੇ LED ਦੇ ਵਿੱਚ ਮੈਂ ਵੀਰੇ ਗੱਲ ਕਰਾਂ, LEDਆਂ ਕਿਹੜੇ ਕਿਹੜੇ ਟਾਈਪ ਦੀਆਂ ਆਪਣੇ ਕੋਲੇ ਮਿਲ ਜਾਣਗੀਆਂ?
LEDਆਂ ਦੀ ਆਪਾਂ ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਲਾਉਂਦੇ ਆ ਹੋਲੈਂਡ ਮਾਡਲ ਛਤਰੀ।
ਠੀਕ ਹੈ ਜੀ।
ਉਹਦੇ ਅੱਗੇ ਕੀ ਹੁੰਦਾ? ਉਹਦੇ ਅੱਗੇ ਆਪਾਂ ਲਾਉਂਦੇ 31 ਇੰਚੀ ਬਾਰ ਲਾਈਟ।
ਅੱਛਾ ਜੀ, ਇਹ ਵਾਲੀ ਅੱਗੇ ਲਾਉਣੇ ਆ।
ਹਾਂ, ਸਭ ਤੋਂ ਹਾਈ ਡਿਮਾਂਡਡ ਆਉਂਦੀ ਆਹ ਲਾਈਟ, ਜਿਹੜੀ 31 ਇੰਚੀ ਆਪਾਂ ਛਤਰੀ ਤੇ ਪੂਰੀ ਪੂਰੀ ਲਾਉਂਦੇ ਆ, ਪੂਰੀ ਪੂਰੀ ਹੁੰਦੀ ਹੈ, ਬੈਸਟ ਕੁਆਲਿਟੀ ਰਹੂਗੀ, ਫੁੱਲ ਲਾਈਟ ਹੋਊਗੀ ਤੇ ਇਹਦਾ ਰੇਟ ਰਹੂਗਾ 700 ਰੁਪਏ।
ਠੀਕ ਹੈ ਜੀ, ਪੂਰੀ ਪੂਰੀ ਆਉਂਦੀ ਆ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
700 ਰੁਪਏ 'ਚ ਤੁਹਾਨੂੰ ਦੇ ਦਾਂਗੇ।
ਠੀਕ ਹੈ, 700 ਰੁਪਏ 'ਚ ਦੇ ਦੋਗੇ।
ਇਹ ਜੋ ਬਾਅਦ ਚ ਵੈਰਾਈਟੀ ਆਉਂਦੀ ਨੇ, ਵੈਰਾਈਟੀਆਂ ਬਹੁਤ ਆਉਂਦੀਆਂ ਨੇ, ਕੁਛ ਵੀ ਨਹੀਂ ਹੁੰਦੀ ਮਹਾਰਾਜ।
ਇਹ ਵੀਰੇ ਖਰਾਬ ਖਰੂਬ ਤਾਂ ਨਹੀਂ ਹੁੰਦੀਆਂ ਜਿਵੇਂ ਪਾਣੀ ਪੂਣੀ ਚ ਆਪਣੇ ਕਿਉਂ ਟਰੈਕਟਰ ਬਾਹਰ ਖੜੇ ਰਹਿ ਜਾਂਦੇ ਨੇ ਜ਼ਿਆਦਾ?
ਬਾਹਰ ਵੀ ਖੜੇ ਰਹਿੰਦੇ ਨੇ, ਚੱਲਦੇ ਵੀ ਨੇ, ਮਿੱਟੀ ਵੀ ਪੈਂਦੀ ਆ, ਸਾਰਾ ਕੁਝ ਪੈਂਦਾ।
ਹਾਂ, ਮਿੱਟੀ 'ਚ ਸਾਰਾ ਕੁਝ ਹੀ ਹੋਣਾ ਟਰੈਕਟਰਾਂ ਦਾ।
ਲਾਈਟ 'ਚ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਊਗੀ।
ਠੀਕ ਹੈ ਜੀ,
ਜੇ ਆਪਾਂ ਹੁਣ ਇਹ 'ਚ ਮਰਕਰੀ ਵੀ ਆਉਂਦੀਆਂ ਨੇ, ਜਿਹਨੂੰ ਆਪਾਂ ਕਰਵ ਕਹਿ ਦਿੰਦੇ ਆ, ਜਿਵੇਂ ਹਾਲੈਂਡ ਨੂੰ ਆਉਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹ ਕਰ ਵਾਲੀ ਆ ਗਈ ਹੋਲੈਂਡ ਦੇ।
ਹਾਂਜੀ, ਇਹ ਸਾਈਜ਼ ਛੋਟਾ ਆਊਗਾ 31 ਇੰਚੀ, ਹਾਲੈਂਡ ਨੂੰ ਆਉਂਦੇ 41 ਇੰਚੀ ਕਰਵ, ਉਹ ਵੀ ਮਿਲ ਜਾਣਗੀਆਂ।
ਠੀਕ ਹੈ ਜੀ, ਠੀਕ ਹੈ। ਮੈਂ ਨਾ ਵੀ LED ਦਾ ਵੀ ਸਟਾਕ ਦੀ ਗੱਲ ਕਰਾਂ ਨਾ ਤਾਂ ਬਾਈਆਂ ਕੋਲੇ ਸਾਰਾ ਹੀ ਪਿਆ ਨਾ।
ਹਾਂ, ਜੇ ਆਪਾਂ ਪਤਾ ਕੀ ਚੱਕਰ ਹੈ, ਹਾਂ ਸਾਰੀਆਂ ਲਾਈਟਾਂ ਕਵਰ ਕਰਨ ਲੱਗ ਜਾਈਏ ਤੁਹਾਡੀ ਵੀਡੀਓ ਲੰਬੀ ਹੋ ਜਾਊਗੀ।
ਹਾਂਜੀ ਹਾਂਜੀ।
ਤੇ ਵੈਸੇ ਆਪਾਂ ਨਾਰਮਲੀ ਗੱਲ ਕਰੀਏ ਤਾਂ ਹਾਈਲੈਕਸ ਦੀਆਂ ਜਿਵੇਂ ਹੁਣ 21 ਇੰਚੀ ਆਪਾਂ ਬਾਰ ਲਾਈਟ ਕਰ ਦਿੰਦੇ ਆ, ਤੇ 21 ਇੰਚ ਬਾਰ ਲਾਈਟ
ਅੱਛਾ ਜੀ, 21 ਇੰਚੀ। ਅੱਛਾ ਜੀ, ਆਪਣੇ ਕੋਲੇ ਐਸਾ ਕੋਈ ਸਮਾਨ ਨਹੀਂ ਜਿਹੜਾ ਅਸੈਸਰੀ ਦਾ ਨਾ ਮਿਲੇ, ਜੈਨੂਇਨ ਵੀ ਮਿਲੇਗਾ ਨਾ।
ਜਿਹੜਾ ਨਹੀਂ ਮਿਲੂਗਾ, ਜੈਨੂਇਨ ਮਿਲੂਗਾ। ਹਾਂਜੀ, ਬਾਹਰ ਦਾ ਲਓਗੇ, ਬਾਹਰ ਦਾ ਸਾਰਾ ਕੁਝ ਮਿਲੂਗਾ। ਹੁਣ ਹਾਈਲੈਕਸ ਦੀ ਓਰੀਜਨਲ ਲਾਈਟ ਹੈ ਇਹ।
ਠੀਕ ਹੈ, ਠੀਕ ਹੈ, ਓਰੀਜਨਲ ਹਾਈਲੈਕਸ ਦੀ ਆ,
ਹਾਂ, ਇਹ ਵਾਈਟ ਵੀ ਚੱਲੂਗੀ ਤੇ ਯੈਲੋ ਵੀ ਚੱਲੂਗੀ।
ਯੈਲੋ ਵੀ ਚੱਲੇਗੀ, ਦੋ ਰੰਗ ਕੱਢੇਗੀ ਮੰਨ ਕੇ ਚਲੋ।
ਹਾਂਜੀ, ਦੋ ਰੰਗ ਹੋ ਗਏ। ਇਹ ਤਾਂ ਹੋ ਗਈ ਨਾਰਮਲ ਆਈਟਮਾਂ ਜਿਹੜੀ ਤੁਹਾਨੂੰ ਹਰ ਦੁਕਾਨ ਤੇ ਮਿਲ ਜੂਗੀ।
ਅੱਛਾ ਜੀ, ਹਰ ਦੁਕਾਨ ਤੇ ਮਿਲ ਜੇ।
ਜੇ ਆਪਾਂ ਕੋਈ ਐਡਵਾਂਸ ਮੋਡੀਫਿਕੇਸ਼ਨ ਤੇ ਐਡਵਾਂਸ ਲਾਈਟਾਂ ਬਾਰੇ ਗੱਲ ਕਰੀਏ, ਤੁਹਾਨੂੰ ਆਪਾਂ ਦਿਖਾਉਂਦੇ ਆ ਨਵੀਂ ਆਈਟਮਾਂ।
ਹਾਂਜੀ, ਠੀਕ ਹੈ ਜੀ, ਦਿਖਾਓ ਆਪਾਂ ਨੂੰ ਨਵੀਆਂ ਆਈਟਮਾਂ।
ਇਹਨੂੰ ਆਪਾਂ ਕਹਿੰਦੇ ਨੇ ਲੇਜ਼ਰ ਲਾਈਟ, ਜਿਵੇਂ ਆਹ ਗੱਡੀ ਦੇ ਛੱਤ ਤੇ ਲੱਗੀ ਹੋਈਆਂ ਨੇ, ਬਹੁਤ ਜ਼ਿਆਦਾ ਟ੍ਰੈਂਡਿੰਗ ਚ ਲਾਈਟ ਨੇ ਇਹ।
ਇਹ ਮੌਕੇ ਦੇ ਟ੍ਰੈਂਡਿੰਗ ਟਾਈਮ ਦੀ ਮੈਂ ਗੱਲ ਕਰਾਂ। ਠੀਕ ਹੈ ਜੀ।
ਇਹ ਆ ਗੱਲ ਕਰੀਏ, ਇਹ ਛੱਤ ਤੇ ਲਾਓ, ਇਹ ਔਨ ਆਫ the button ਹੈ, ਰਿਮੋਟ ਤੋਂ ਵੀ ਚੱਲੂਗੀ ਜੇ ਤੁਸੀਂ ਰਿਮੋਟ ਤੋਂ ਚਲਾਉਣਾ ਚਾਹੋਗੇ।
ਅੱਛਾ ਜੀ, ਠੀਕ ਹੈ ਜੀ। ਇਹ ਸਾਹਮਣੇ ਉਹ ਉਧਰਲੀ ਸਾਈਡ ਆਓ ਵੇਖੋ ਲੇਜ਼ਰ
ਤੁਸੀਂ ਲੇਜ਼ਰ ਦੇਖੋ, ਇਹਦੀ ਬਹੁਤ ਬਹੁਤ ਹੀ ਜ਼ਿਆਦਾ, ਜੇ ਆਪਾਂ ਕਹਿੰਦੇ ਆ ਲਓ ਜੀ,
ਬਾਹਰ ਤੱਕ ਜਾਂਦੀ ਵੀ ਬਾਹਰ ਤੱਕ। ਇਹ ਤਾਂ ਹਜੇ ਦਿਨ ਹੈ, ਰਾਤ ਨੂੰ ਤਾਂ ਪਤਾ ਹੀ ਨਹੀਂ ਹੈ ਨਾ, ਦਿਖਣੀ ਨਹੀਂ।
ਇਹ ਦਿਨ ਹੈ, ਇਹ ਤੁਹਾਨੂੰ ਦਿਖਣੀ ਨਹੀਂ ਜੀ, ਲਾਈਟ ਹੀ ਨਹੀਂ ਦਿਖਣੀ ਕਿੱਥੇ ਜਾ ਰਹੀ ਹੈ।
ਇਹ ਟ੍ਰੈਂਡਿੰਗ ਚੱਲ ਰਿਹਾ ਨਾ।
ਇਹ ਸਭ ਤੋਂ ਜ਼ਿਆਦਾ ਟ੍ਰੈਂਡਿੰਗ 'ਚ ਹੈ।
ਤੇ ਬਾਕੀ ਬਾਈਆਂ ਕੋਲੇ ਜਿੰਨਾ ਵੀ ਟ੍ਰੈਂਡਿੰਗ ਦਾ ਸਮਾਨ ਹੈ, ਇੰਸਟਾਗ੍ਰਾਮ ਤੇ ਜਿਹੜੇ ਬੰਦੇ ਵੇਖ ਲੈਂਦੇ ਆ ਵੀ ਹਾਂ ਸਾਨੂੰ ਆਹ ਚੀਜ਼ ਚਾਹੀਦੀ, ਉਹੀ ਮਿਲ ਜੇਗੀ।
ਹੁਣ ਜਿਵੇਂ ਆਪਾਂ ਗੱਲ ਕਰਦੇ ਆ ਇਹਦੇ ਬਾਰੇ, ਇਹ ਕੀ ਹੈ?
ਅੱਛਾ ਜੀ,
ਇਹਨੂੰ ਕਹਿੰਦੇ ਨੇ ਸਪਾਈਡਰ ਲਾਈਟ।
ਟਰੈਕਟਰ ਦੇ ਥੱਲੇ ਲੱਗ ਜਾਂਦੀ ਆ ਤੇ ਕਾਫੀ ਸਾਰੀ ਲਾਈਨਾਂ ਨਿਕਲਦੀਆਂ ਨੇ ਟਰੈਕਟਰ ਦੇ ਥੱਲੋਂ।
ਸਪਾਈਡਰ ਲਾਈਟ, ਠੀਕ ਹੈ ਜੀ।
ਹਾਂ, ਜਿਵੇਂ ਲਾਈਨਾਂ ਨਿਕਲਦੀਆਂ ਨੇ, ਤੁਸੀਂ ਇੰਸਟਾਗ੍ਰਾਮ ਬਾਰੇ ਤੇ ਦੇਖਿਆ ਹੋਊਗਾ, ਇਹਨੂੰ ਸਪਾਈਡਰ ਲਾਈਟ ਕਹਿੰਦੇ ਨੇ।
ਥੱਲੋਂ ਲਾਈਨਾਂ ਹੀ ਨਿਕਲਦੀਆਂ ਨੇ। ਅੱਛਾ, ਇਹ ਕਿੰਨੇ ਪ੍ਰਾਈਸ ਰੇਂਜ ਦੀ ਥੋੜਾ ਸਾਨੂੰ ਦੱਸਿਓ।
ਪ੍ਰਾਈਸ ਰੇਂਜ ਆਪਾਂ ਲੇਜ਼ਰ ਬਾਰੇ ਬਾਤ ਕਰੀਏ, 1000 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ, 2000 ਤੱਕ ਜਾਂਦੀ ਆ ਲੇਜ਼ਰ ਲਾਈਟ।
ਠੀਕ ਹੈ ਜੀ,
ਤੇ ਇਹਦੀ ਗੱਲ ਕਰੀਏ, 500 ਰੁਪਏ ਤੋਂ ਸਟਾਰਟਿੰਗ ਹੋ ਕੇ 1000 ਰੁਪਏ ਤੱਕ ਜਾਂਦੀ ਹੈ ਸਪਾਈਡਰ ਲਾਈਟ।
ਠੀਕ ਹੈ ਜੀ। ਬਾਕੀ ਆਪਣੇ ਕੋਲੇ ਸਮਾਨ ਤਾਂ ਕੋਈ ਮੈਂ ਨਾ ਵੀ ਗਿਣਤੀ ਨਹੀਂ ਕਰ ਸਕਦਾ ਬੰਦਾ, ਜੇ ਕੋਈ ਆ ਜੇ ਹਨਾ ਵੀ ਟਰੈਕਟਰ ਖਾਲੀ ਨਹੀਂ ਮੁੜਦਾ।
ਹਾਂ, ਬਿਲਕੁਲ ਜਾਇਜ਼ ਗੱਲ ਹੈ ਜੀ, ਖਾਲੀ ਨਹੀਂ ਮੁੜਦਾ, ਤਿਆਰ ਕਰਕੇ ਭੇਜਿਆ।
ਤੇ ਸੀਟ ਕਵਰ ਆਪਣੇ ਮਗਰ ਹੀ ਪਏ ਨੇ।
ਸੀਟ ਕਵਰ ਜੀ ਆਪਾਂ ਗੱਲ ਕਰੀਏ
ਅੱਛਾ, ਕਿੱਥੋਂ ਸ਼ੁਰੂ ਹੋ ਜਾਂਦੇ ਸੀਟ ਕਵਰ?
100 ਰੁਪਏ ਤੋਂ।
ਸਿਰਫ ਹੀ
ਹਾਂ, 100 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ। ਤੇ ਜਿਵੇਂ ਹੁਣ ਆਪਾਂ ਇਹ ਗੱਬਰ ਦੀ ਗੱਲ ਕਰੀਏ, 100 ਰੁਪਏ ਤੋਂ ਸਟਾਰਟਿੰਗ ਆ।
100 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਸੀਟ ਕਵਰ ਦੀ।
ਹਾਂ, 100 ਰੁਪਏ ਦਾ ਸਾਰਾ ਸੈੱਟ ਮਿਲੂਗਾ ਦੋਨੋਂ ਉੱਪਰ ਉੱਪਰ ਨੀਚੇ ਦਾ।
ਠੀਕ ਹੈ ਜੀ, ਆਹ ਵਾਲਾ 100 ਉੱਪਰ ਨੀਚੇ ਦਾ ਦੋਨਾਂ ਸੈੱਟ।
ਹਾਂ, ਜਿਵੇਂ ਆਪਾਂ ਕਰੀਏ, ਹਾਂ, ਜੇ ਵਾਲੇ ਕਵਰ ਆਉਂਦੇ ਨੇ, ਇਹ ਵੀ ਮਿਲ ਜਾਣਗੇ, ਜਿਹੜਾ ਮਰਜ਼ੀ ਰੰਗ ਲਓ ਇਹ 'ਚ, 400 ਰੁਪਏ ਦਾ ਜੋੜਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਇਹ 400 ਰੁਪਏ ਦਾ ਜੋੜਾ।
ਹਾਂ, ਉਹ ਤੋਂ ਬਾਅਦ ਜੇ ਆਪਾਂ ਹੋਰ ਅਪਗ੍ਰੇਡ ਹੋਈਏ, ਜਿਹੜੀ ਅੱਜ ਕੱਲ੍ਹ ਚੱਲ ਰਹੇ ਨੇ ਫੋਮ ਵਾਲੇ ਕਵਰ,
ਠੀਕ ਹੈ ਜੀ। ਫੋਮ ਵਾਲੇ ਕਵਰ ਜਿਹੜੇ ਹੁਣ ਮੌਕੇ ਤੇ ਪਵਾ ਰਹੇ ਨੇ ਲੋਕ।
ਮੌਕੇ ਤੇ ਪਵਾ ਰਹੇ ਨੇ ਲੋਕੀ ਸਾਰੇ, ਹਰ ਟਰੈਕਟਰ ਦਾ ਹਰ ਕਲਰ ਤੁਹਾਨੂੰ ਅਵੇਲੇਬਲ ਮਿਲੂਗਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆ ਦੇਖੋ, ਸਭ ਤੋਂ ਮੇਨ ਗੱਲ, ਅਸੀਂ ਇਹ 'ਚ ਕੱਪੜਾ ਯੂਜ਼ ਕਰਿਆ ਹੋਇਆ ਹੈ ਗੱਡੀ ਵਾਲਾ, ਜਿਹੜੇ ਗੱਡੀ ਵਾਲੇ ਸੀਟ ਕਵਰ ਹੁੰਦੇ ਨੇ, ਉਹ ਕੱਪੜਾ ਯੂਜ਼ ਕੀਤਾ ਹੋਇਆ ਹੈ।
ਇਹ ਗੱਡੀ ਵਾਲਾ, ਮੰਨ ਲਓ ਗੱਡੀ ਵਾਲੇ ਕਵਰ ਲਾਤੇ ਤੁਸੀਂ, ਮੁੱਕ ਦੀ ਗੱਲ ਮੋਡੀਫਾਈ।
ਗੱਡੀ ਵਾਲਾ ਜਿਹੜਾ ਕੱਪੜਾ ਉਹ ਲਾਤਾ, ਫੁੱਲ ਫੋਮ ਹੋਊਗੀ, ਜਿਵੇਂ ਮਰਜ਼ੀ ਬੰਦਾ ਵਰਤੇ ਇਹਨੂੰ, ਬਹੁਤ ਕੰਫਰਟੇਬਲੀ ਬੈਠੂਗਾ।
ਠੀਕ ਹੈ ਜੀ, ਕੰਫਰਟੇਬਲ ਸੀਟ ਬਣਾਤੀ ਤੁਸੀਂ।
ਹਾਂਜੀ, ਇਹਦੇ ਰੇਂਜ ਕੀ ਹੋਊਗੀ?
ਜੇ ਮੈਂ ਗੱਲ ਕਰਾਂ,
800 ਰੁਪਏ ਤੋਂ ਲੈ ਕੇ 1000 ਰੁਪਏ ਤੱਕ।
ਅੱਛਾ,
200 ਤੱਕ ਆਦਾ ਫਰਕ ਹੈ, ਕੱਪੜੇ ਦਾ ਡਿਫਰੈਂਸ ਹੈ।
ਕੱਪੜੇ ਦਾ ਹੀ ਫਰਕ ਹੈ, ਕੁਆਲਿਟੀ ਦਾ ਫਰਕ ਰਹੇਗਾ।
ਹਾਂਜੀ, ਕੁਆਲਿਟੀ ਦਾ ਫਰਕ ਹੈ।
ਕੁਆਲਿਟੀ ਦੀ ਜੇ ਮੈਂ ਅੰਦਰ ਗੱਲ ਕਰਾਂ ਬਈ, ਕੋਈ ਐਸਾ ਸਮਾਨ ਤਾਂ ਨਹੀਂ ਹੋਣਾ ਜਿਹੜਾ ਆਪਣਾ ਮਾੜਾ ਨਾ ਹੋਵੇ, ਬਸ ਕਸਟਮਰ ਤੋਂ ਐ ਨਾ ਕਿ।
ਮਾੜਾ ਕਸਟਮਰ ਪਤਾ ਕੀ ਹੈ, ਕਸਟਮਰ ਹੁੰਦਾ ਹਰ ਤਰ੍ਹਾਂ ਦਾ, ਕੋਈ ਸਸਤਾ ਹੀ ਮੰਗਦਾ, ਕੋਈ ਵਧੀਆ ਮੰਗਦਾ ਹੈ, ਤਾਂ ਸਾਰਾ ਕੁਝ ਆਪਣੇ ਕੋਲ ਹੈਗਾ।
ਅੱਛਾ ਜੀ, ਮੰਨ ਲਓ ਸਸਤੇ ਵਾਲੇ ਤੇ ਤਾਂ ਚੱਲ ਆਪਾਂ ਕਹਿ ਸਕਦੇ ਹਾਂ ਵੀ ਸਸਤੇ ਵਾਲਾ ਰੋਂਦਾ,
ਹਾਂ, ਆਪਾਂ ਕਹਿ ਕੇ ਦੇਵਾਂਗੇ ਬਾਈ ਇਹ ਆਈਟਮ ਇਹੋ ਜਿਹੀ ਹੈ। ਹਾਂ, ਜੇ ਹੁਣ ਮੈਂ ਇੱਕ ਪਰ ਚੀਜ਼ ਨੂੰ ਯਾਦ ਕਰੋ, ਹੁਣ ਜਿਵੇਂ ਆਪਾਂ ਬੱਤੀਆਂ ਦੀ ਗੱਲ ਕਰਦੇ ਹਾਂ, ਟਰੈਕਟਰ ਹਰ ਜ਼ਿੰਮੇਦਾਰ ਆਪਣਾ ਕਿਸਾਨ, ਹਰ ਕਿਸਾਨ ਭਰਾ ਬੱਤੀ ਜੋੜ ਲਾਉਂਦਾ ਹੈ।
ਹਾਂ ਇਹੋ ਜੀ ਆ। ਜੇ ਮਹਿੰਗੇ ਦੀ ਮੈਂ ਗੱਲ ਕਰਾਂ, ਇੱਕ ਦਿਨ ਬੰਦਾ ਰੋਵੇਗਾ ਪਰ ਚੀਜ਼ ਨੂੰ ਯਾਦ ਕਰੇਗਾ। ਅੱਛਾ ਜੀ, ਹਾਂਜੀ,
ਇਹਨੂੰ ਕਹਿੰਦੇ ਨੇ ਆਪਾਂ ਸਿੰਪਲ ਬੱਤੀ,
ਇਹ ਤਾਂ ਮੈਨੂੰ ਲੱਗਦਾ ਹਰ ਇੱਕ ਦੁਕਾਨ ਤੇ ਮਿਲ ਜੇਗੀ ਜੀ, ਹਨਾ?
ਹਰ ਇੱਕ ਦੁਕਾਨ ਤੇ ਮਿਲੂਗੀ, ਇਹ ਮਿਲੂਗੀ ਜੀ।
ਹਾਂਜੀ, ਇਹ ਮਿਲੇਗੀ।
ਬਟ ਜੇ ਸਾਡੇ ਕੋਲ ਆਉਂਗੇ,
ਆਪਣੇ ਤੋਂ ਕੀ ਮਿਲੇਗਾ ਉਹ ਦਿਖਾਓ ਸਾਨੂੰ। ਇਹ ਤਾਂ ਮੈਂ ਆਨਾ ਵੀ ਇੱਥੇ ਬਾਜ਼ਾਰ 'ਚ ਤੁਰ ਦੋ ਤੁਹਾਨੂੰ ਮਿਲ ਜੇਗੀ ਹਨਾ, ਹਰ ਜਗ੍ਹਾ ਮਿਲ ਜੇਗੀ।
ਤੁਹਾਨੂੰ ਹਰ ਜਗ੍ਹਾ ਮਿਲੂਗੀ ਜੀ। ਆਪਾਂ ਬੱਤੀਆਂ ਦੇ ਰੇਂਜ ਸਟਾਰਟ ਕਰੀਏ, ਆ ਗਿਆ ਜੀ।
ਅੱਛਾ ਜੀ, ਇਹ ਆ ਗਈ।
ਹਾਂਜੀ,
ਇਹ ਤੋਂ ਬਾਅਦ ਜੀ,
ਇਹ ਤੋਂ ਬਾਅਦ ਇਹਨਾਂ ਦੀ ਕੀ ਕੰਪਲੇਂਟ ਆਉਂਦੀ ਹੈ? ਇਹਨਾਂ ਦੀ ਖਰਾਬ ਹੋਣ ਦੀ ਬਹੁਤ ਕੰਪਲੇਂਟ ਆਉਂਦੀ ਹੈ।
ਠੀਕ ਹੈ ਜੀ,
ਉਹਦੇ ਲਈ ਆਪਾਂ ਆ ਬੱਤੀ ਲਿਆਂਦੀ,
ਠੀਕ ਹੈ ਜੀ।
ਇਹਦੀ ਤੁਹਾਨੂੰ ਕਦੇ ਵੀ ਕੰਪਲੇਂਟ ਨਹੀਂ ਆਊਗੀ, ਇਹ ਬਲਿੰਕ ਕਰਦੀ ਆ।
ਇਹਦੀ ਇਹ ਨਹੀਂ ਵੇਖੀ ਅਜੇ ਤੱਕ ਮਾਰਕੀਟ ਦੇ ਅੰਦਰ।
ਹਾਂ, ਤੇ ਇਹ ਤੋਂ ਬਾਅਦ ਵੀ ਜੇ ਅਪਗ੍ਰੇਡ ਕਰੀਏ, ਜੌਨ ਡੀਅਰ ਏਸੀ ਕੈਬਨ ਉਹਨਾਂ ਨੂੰ ਓਰੀਜਨਲ ਬੱਤੀ ਆਉਂਦੀ ਹੈ, ਉਹ ਆ ਰਹੀ।
ਅੱਛਾ ਜੀ, ਅੱਛਾ, ਆਹ ਵਾਲੀ
ਬੱਤੀ ਦੀ ਕੁਆਲਿਟੀ ਬਹੁਤ, ਮੈਂ ਕਹਿੰਦਾ ਕਦੇ ਵੀ ਨਹੀਂ ਖਰਾਬ ਹੋਊਗੀ ਤੁਹਾਡੀ।
ਖਰਾਬ ਹੀ ਨਹੀਂ ਹੁੰਦੀ ਮੈਂ ਆਖਾਂ ਜੇ।
ਸਭ ਤੋਂ ਮੇਨ ਗੱਲ ਦਿਖਾਈਏ, ਆ 3D ਬੱਤੀ ਕਹਿੰਦੇ ਨੇ ਆਪਾਂ ਇਹਨੂੰ।
ਅੱਛਾ ਜੀ, ਠੀਕ ਹੈ ਜੀ।
ਆ ਲਓ, ਕੋਈ ਸਮਾਨ ਹੀ ਹੈ ਨਹੀਂ ਇਹ ਚ।
ਅੱਛਾ, ਸਮਾਨ ਹੀ ਨਹੀਂ ਹੈਗਾ, ਬਸ ਕੁਝ ਖਰਾਬ ਹੀ ਨਹੀਂ ਹੋਣਾਗਾ ਵੀ ਇਹਦੇ ਤਾਂ ਘੁੰਮਦੀ ਹੈ ਨਾ।
ਹਾਂ, ਕੁਝ ਖਰਾਬ ਹੀ ਨਹੀਂ ਹੋਣਾ, ਚੱਲੂਗੀ ਟੌਪ ਦੀ। ਹਾਂ, ਬਲਿੰਕ ਕਰੂਗੀ, ਟੌਪ ਤੇ ਚੱਲੂਗੀ ਫੁੱਲ।
ਠੀਕ ਹੈ ਜੀ।
ਹਾਂਜੀ ਬਾਈ,
ਇਹ ਇੱਕ ਮੈਨੂੰ ਤੁਸੀਂ ਇਹ ਯਾਦ ਕਰਾਤਾ, ਏਸੀ ਕੈਬਿਨ ਜਿਹੜਾ ਕਹਿੰਦੇ ਨੇ ਨਾ, ਉਹ ਵੀ ਸਮਾਨ ਹੈਗਾ ਜੀ ਏਸੀ ਕੈਬਿਨ।
ਹਾਂਜੀ, ਏਸੀ ਕੈਬਨ ਵਾਲਾ ਹਜੇ ਤੱਕ ਉਹਦਾ ਆਪਾਂ ਪ੍ਰੋਵਾਈਡ ਕਰਾਇਆ ਨਹੀਂ ਜੀ।
ਅੱਛਾ ਜੀ, ਬਾਕੀ ਆਪਣੇ ਕੋਲੇ ਟਾਇਰ ਆ ਗਏ, ਰਿਮ ਆ ਗਏ ਹਨਾ।
ਹਾਂਜੀ, ਟਾਇਰ ਆ ਗਏ।
ਇੱਕ ਮੈਂ ਆਹ ਟੈਂਕੀ ਦੇਖ ਰਿਹਾ ਹਜੇ, ਮੈਨੂੰ ਲੱਗਦਾ ਪਤਾ ਨਹੀਂ ਤੁਸੀਂ ਸ਼ੌਂਕ ਨੂੰ ਰਖਾਤੀ, ਕਾਫੀ ਜ਼ਿਆਦਾ ਹੈਵੀ ਹੈ ਨਾ।
ਸ਼ੌਂਕ ਨੂੰ ਇਹ ਆਪਣੇ ਹਾਂ, ਜ਼ਿਆਦਾ ਹੈਵੀ ਹੈ, 1.5 ਕੁਇੰਟਲ ਦੀ ਆ।
1.5 ਕੁਇੰਟਲ ਦੇ ਅੰਦਰ ਹੈ।
ਹਾਂ, ਜਿਹੜੇ ਆਪਣੇ ਬਾਈ ਕਿਸਾਨ ਜੀਂਦ ਦੇ ਸਾਈਡ ਦੇ ਹੋ ਗਏ, ਭਵਾਨੀਗੜ੍ਹ ਸਾਈਡ ਦੇ ਹੋ ਗਏ, ਇਹ ਥੋੜਾ ਰეკਮੈਂਡ ਕਰਦੇ ਨੇ ਇਸ ਟੈਂਕੀ ਨੂੰ।
ਅੱਛਾ ਜੀ। ਅੱਛਾ ਜੀ। ਇਸ ਟਾਈਪ ਦੀ ਟੈਂਕੀ ਨੂੰ।
ਬਟ ਜਿਵੇਂ ਆਪਣੀ ਲੋਕਲ ਬੈਲਟ ਆ ਗਈ, ਉਹ ਸਿਰਫ ਸਿਰਫ ਆਪਣਾ ਘੋੜਾ ਬੰਪਰ ਜਿਹਨੂੰ ਕਹਿੰਦੇ ਆ ਆਪਾਂ, ਉਹ ਮੰਗਦੇ ਨੇ।
ਜੇ ਹੁਣ ਮੈਂ ਵੀਰੇ ਗੱਲ ਕਰਾਂ ਬੈਟਰੀ ਬਾਕਸ ਹਨਾ ਜਿਹੜੇ ਆ।
ਬੈਟਰੀ ਬਾਕਸ ਸਾਰੇ ਟਰੈਕਟਰ ਦਾ ਅਵੇਲੇਬਲ ਮਿਲੂਗਾ।
ਠੀਕ ਹੈ ਜੀ।
ਜਿਵੇਂ ਜੌਨ ਡੀਅਰ ਦਾ ਆ ਗਿਆ, ਜੌਨ ਡੀਅਰ ਦਾ ਕੀ ਸੀਨ ਹੁੰਦਾ, ਫੋਲਡਿੰਗ ਬੈਟਰੀ ਬਾਕਸ ਆਉਂਦਾ ਹੈ, ਪਾਇਦਾਨ ਥੱਲੇ ਲਾ ਘੁੰਮ ਕੇ ਬਾਹਰ ਆ ਜਾਂਦਾ ਹੈ, ਉਹ ਵੀ ਤੁਹਾਨੂੰ ਮਿਲੂਗਾ।
ਹਾਂਜੀ। ਹਾਂਜੀ। ਠੀਕ ਹੈ ਜੀ। ਉਹ ਵੀ ਮਿਲ ਜਾਏਗਾ।
ਹਰ ਟਰੈਕਟਰ ਦਾ, ਜਿਵੇਂ ਹੈਵੀ ਲਓਗੇ, ਹਲਕਾ ਲਓਗੇ, ਸਾਰੇ ਤਿਆਰ ਮਿਲਣਗੇ।
ਠੀਕ ਹੈ ਜੀ। ਇਸ ਤੋਂ ਬਾਅਦ ਹੋਰ ਆਪਾਂ ਨੂੰ ਕੀ ਦਿਖਾਓਗੇ ਜੀ?
ਹਾਂਜੀ ਬਾਈ।
ਇਸ ਦੇ ਅੰਦਰ ਕਿਹੜੀ ਮੋਡੀਫਿਕੇਸ਼ਨ?
ਇਹ ਤੋਂ ਬਾਅਦ ਥੋੜਾ ਟਾਇਰ ਵਾਲੇ ਸੈਸ਼ਨ ਵਾਲੇ ਪਾਸੇ ਜਾਂਦੇ ਆਪਾਂ।
ਚਲੋ ਜੀ, ਉਸ ਸਾਈਡ ਚਲੇ ਜਾਂਦੇ ਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਆ। ਬਾਕੀ ਬਾਈਆਂ ਦਾ ਜਿਹੜਾ ਪੇਜ ਹੋਏਗਾ।
ਹੁਣ ਜਿਵੇਂ ਆ ਸਵਰਾਜ ਖੜਿਆ ਹੈ, ਇਹਨੂੰ 2 ਫੁੱਟ ਟਾਇਰ ਪਾਏ ਹੋਏ ਨੇ, ਜਿਹਨੂੰ ਆਪਾਂ ਹਾਂ ਮੌਨਸਟਰ ਟਾਇਰ ਕਹਿ ਦਿੰਦੇ ਆ।
ਹਾਂਜੀ। ਠੀਕ ਹੈ ਜੀ, ਇਹਨੂੰ ਟਾਇਰ ਪਾਏ ਹੋਏ ਨੇ। ਜੇ ਮੈਂ ਮੌਨਸਟਰ ਟਾਇਰ ਇਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ ਬਾਈ, ਸਾਰਾ ਕੁਝ ਕੰਪਲੀਟ ਸਰ।
ਇਹ ਵੀ ਆਪਣੇ ਤੋਂ ਗਏ ਨਾ? ਸਾਰੀ ਐਕਸੈਸਰੀ ਆਪਣੇ ਤੋਂ ਹੀ ਲੱਗੀ।
ਹੁਣ ਜੇ ਆਪਾਂ ਜੌਨ ਡੀਅਰ ਦੀ ਗੱਲ ਕਰੀਏ, ਜੌਨ ਡੀਅਰ ਚ ਪਾਏ ਹੋਏ ਨੇ ਆਪਾਂ 30 ਗੁੱਡੀ ਟਾਇਰ, 30 ਗੁੱਡੀ ਟਾਇਰ ਕਹਿੰਦੇ ਨੇ ਇਹਨੂੰ, 10 16 ਨੰਬਰ।
ਅੱਛਾ ਜੀ। ਟੀ ਗੁੱਡੀ ਟਾਇਰ। ਠੀਕ ਹੈ ਜੀ, 10 16 ਨੰਬਰ।
ਹਾਂਜੀ, ਜੇ ਪਰਲੇ ਪਾਸੇ ਫਾਰਮ ਟਰੈਕ ਦੀ ਗੱਲ ਕਰੀਏ, ਉਹ ਚ ਵੀ 2 ਫੁੱਟ ਟਾਇਰ ਪਾਇਆ ਹੋਇਆ, ਮੌਨਸਟਰ ਟਾਇਰ।
ਠੀਕ ਹੈ ਜੀ।
ਇਧਰਲੇ ਪਾਸੇ ਆਪਾਂ ਹਾਲੈਂਡ ਦੀ ਗੱਲ ਕਰੀਏ, ਹਾਲੈਂਡ ਨੂੰ ਵੀ ਮੌਨਸਟਰ ਟਾਇਰ ਹੈ, ਇਹ ਵਾਲੇ ਨੂੰ 1016 ਟਾਇਰ।
ਹਾਂਜੀ।
ਇਹਦੀ ਕੋਸਟਿੰਗ ਟਾਇਰ ਦੇ ਸੈੱਟ ਦੀ ਰਹੂਗੀ 12,000 ਰੁਪਏ।
1016। ਅੱਛਾ, ਇਹ ਰਿਮ ਵਗੈਰਾ ਵੀ ਨਾਲ ਆਪਾਂ ਪ੍ਰੋਵਾਈਡ ਕਰ ਦਿੰਦੇ ਹਾਂ ਨਾ।
ਰਿਮ ਪ੍ਰੋਵਾਈਡ ਕਰਾ ਦਾਂਗੇ ਤੇ ਟਾਇਰਾਂ ਦਾ ਸੈੱਟ ਤੁਹਾਨੂੰ ਦੱਸਤਾ 12,000 ਦਾ, 10 16 ਨੰਬਰ।
ਜੇ ਮੈਂ ਟਰੈਕਟਰ ਦੀ ਮੋਡੀਫਿਕੇਸ਼ਨ ਦੀ ਗੱਲ ਕਰਾਂ ਸਾਰਾ।
ਹੁਣ ਇਹ ਨਵਾਂ ਟਰੈਕਟਰ ਆਇਆ, ਹਾਂ, ਇਹਨੂੰ ਕੀ ਕਰਿਆ ਆਪਾਂ, ਸਿਰਫ ਇੱਕ ਵਾਰ ਜਿਹੜਾ ਟਾਇਰ ਪਹਿਲਾਂ ਪਾਤੇ ਸੀਗੇ, ਬੈਟਰੀ ਬਾਕਸ ਲਾਤਾ ਸੀਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹੁਣ ਇਹਦੇ ਲਾਈਟਾਂ ਵਾਲਾ ਹੋ ਗਿਆ, ਸੀਟ ਕਵਰ ਹੋ ਗਿਆ, ਮਿਊਜ਼ਿਕ ਸਿਸਟਮ ਹੋ ਗਿਆ।
ਅੱਛਾ ਜੀ। ਫੁੱਲ।
ਹਾਂਜੀ, ਇਹ ਹੁਣ ਲੱਗਣਾ ਬਾਕੀ ਹੈ, ਬੰਪਰ ਵਗੈਰਾ ਹੋ ਗਿਆ।
ਠੀਕ ਹੈ ਜੀ।
ਹਾਂਜੀ, ਇਹ ਜੌਨ ਡੀਅਰ ਦਾ ਮਾਡਲ ਆ ਗਿਆ ਜੀ।
ਆਹ ਜੌਂਡੀਅਰ ਦਾ ਮਾਡਲ ਹੈ ਜੀ। ਇਹ ਹੁੱਡ ਜਿਵੇਂ ਆ ਵੱਖਰਾ ਹੋ ਜਾਂਦਾ।
ਇਹ ਹਾਂ, ਇਹ ਹੁੱਡ ਵੱਖਰਾ ਐਡਜਸਟੇਬਲ ਆ। ਤੁਹਾਨੂੰ ਯੂਪੀ ਬਾਰੇ ਦੱਸੀਏ,
ਅੱਛਾ ਜੀ। ਅੱਛਾ, you pipe ਬਾਰੇ ਦੱਸੋ ਜੀ, ਆਜੋ। ਤੇ ਆ ਗਈਆਂ you pipe, ਹਰ ਇੱਕ ਟਰੈਕਟਰ ਦੇ you pipe ਮਿਲੇਗੀ ਨਾ?
ਹਰ ਇੱਕ ਟਰੈਕਟਰ ਦਾ ਤੁਹਾਨੂੰ ਯੂਪੀ ਮਿਲੂਗਾ।
ਠੀਕ ਹੈ ਜੀ।
ਜਿਵੇਂ ਹੁਣ ਆਪਾਂ ਸਟਾਰਟਿੰਗ 'ਚ ਦੇਖੋ, ਸਵਰਾਜ, ਸੋਨਾਲੀਕਾ, ਜੌਨ ਡੀਅਰ, ਫਿਰ ਸਵਰਾਜ ਦੀ ਹੋ ਗਿਆ, ਹਾਲੈਂਡ ਦੀ ਹੋ ਗਿਆ, ਆਇਸ਼ਰ ਦਾ ਹੋ ਗਿਆ, ਸਾਰੇ ਟਰੈਕਟਰ ਤੁਹਾਨੂੰ ਅਵੇਲੇਬਲ ਮਿਲੂਗਾ।
ਹਾਂਜੀ। ਅੱਛਾ ਜੀ। ਇਹਦੇ ਟਰੈਕਟਰ ਸਾਰੇ ਆ ਗਏ ਜੀ ਆਪਣੇ ਕੋਲੇ।
ਹਾਂਜੀ,
ਕੁਆਲਿਟੀ ਦਾ ਕੀ ਫਰਕ ਹੈ ਜੀ, ਜਾਂ ਆਪਾਂ ਕੈਟਾਗਰੀ ਦੀ ਗੱਲ ਕਰਾਂ ਵੀ ਉਹਦੇ ਵਿੱਚ ਕੀ ਫਰਕ ਹੈ ਜੀ?
ਕੈਟਾਗਰੀ ਕੀ ਹੈ ਜੀ, ਇਹ 'ਚ ਹਲਕੇ ਭਾਰੀ ਹਰ ਤਰ੍ਹਾਂ ਦਾ ਪਾਈਪ ਆਉਂਦਾ ਹੈ।
ਠੀਕ ਹੈ ਜੀ।
ਕਿਵੇਂ ਆਉਂਦਾ ਹੈ ਤੇ ਪੇਂਟ ਦੀ ਕੁਆਲਿਟੀ ਦਾ ਫਰਕ ਆਉਂਦਾ ਹੈ, ਪੱਤੀਆਂ ਦਾ ਫਰਕ ਆਉਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਯੂਪੈਪਾਂ 'ਚ ਖਾਸ ਗੱਲ ਕੀ ਆ, ਗੱਲ ਕਰੀਏ ਪੱਤੀਆਂ ਬਾਰੇ।
ਠੀਕ ਹੈ ਜੀ। ਠੀਕ ਹੈ ਜੀ।
ਪੱਤੀਆਂ ਬਾਰੇ ਕਿਵੇਂ ਹੁਣ ਸਾਡੇ ਵਾਲੇ ਪਾਸੇ ਚੱਲਦਾ ਆਪਣਾ ਸਵਰਾਜ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਜੀ।
ਸਵਰਾਜ ਦਾ ਕੀ ਸੀਨ ਹੁੰਦਾ ਹੈ, ਨਵਾਂ ਟਰੈਕਟਰ ਜ਼ਿਮੀਂਦਾਰ ਲੈ ਕੇ ਆਉਂਦਾ ਹੈ, ਉਹ ਸੁਰਾਖ ਨਹੀਂ ਕੱਢਣ ਦਿੰਦਾ।
ਹਾਂਜੀ। ਠੀਕ ਹੈ ਜੀ।
ਉਹਦੇ ਲਈ ਆਪਾਂ ਪੱਤੀਆਂ ਇਸ ਹਿਸਾਬ ਨਾਲ ਲਾਈ ਹੋਈਆਂ ਨੇ, ਤੁਹਾਨੂੰ ਟਰੈਕਟਰ 'ਚ ਕੋਈ ਸੁਰਾਖ ਨਹੀਂ ਮਾਰਨਾ।
ਠੀਕ ਹੈ, ਸੁਰਾਖ ਨਹੀਂ ਮਾਰਨਾ।
ਕੋਈ ਵੀ ਟਰੈਕਟਰ 'ਚ ਕਿਸੇ ਟਾਈਪ ਦਾ ਵੀ ਤੁਹਾਨੂੰ ਸੁਰਾਖ ਮਾਰਨ ਦੀ ਲੋੜ ਨਹੀਂ ਆ।
ਠੀਕ ਹੈ ਜੀ।
ਜਿਹੜਾ ਪਿਛਲਾ ਨਾਲ ਡੰਡਾ ਹੁੰਦਾ ਹੈ, ਜਿਹਨੂੰ ਆਪਾਂ ਸਪੋਰਟ ਕਹਿ ਦਿੰਦੇ ਆ, ਰਿਫਲੈਕਟਰ ਲੱਗਿਆ ਹੁੰਦਾ ਤੇ ਟੂਲ ਬਾਕਸ ਲੱਗਿਆ ਹੁੰਦਾ ਹੈ, ਉਹ ਉਹੀ ਖੋਲ ਲਿਓ, ਉਸੇ ਨਟਾਂ 'ਚ ਬਾਅਦ 'ਚ ਉਹ ਵੀ ਕੱਸਿਆ ਜਾਊਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ,
ਤੇ ਇਧਰਲੀ ਸਾਈਡ ਮੈਨੂੰ ਲੱਗਦਾ ਆਹ ਹੁੱਕਾਂ, ਇਹ ਕਿਹੜੇ ਟਰੈਕਟਰ ਦੀਆਂ ਜੀ?
ਇਹ ਹੁੱਕਾਂ ਆ ਗਈਆਂ, ਇਹ ਮੈਸੀ ਦੀਆਂ ਨੇ ਜੀ।
ਇਹ ਮੈਸੀ ਦੀਆਂ ਆ ਗਈਆਂ।
ਹਾਂਜੀ,
ਇਹ ਆਪਣਾ ਮਹਿੰਦਰਾ ਦਾ ਆ ਗਿਆ ਓਰੀਜਨਲ ਹਨਾ ਜੀ?
ਮਹਿੰਦਰਾ ਦਾ ਓਰੀਜਨਲ ਬੰਪਰ ਆ ਗਿਆ ਜੀ,
ਠੀਕ ਹੈ ਜੀ। ਆ ਆਪਣੇ ਦੂਜੇ ਮੋਡੀਫਿਕੇਸ਼ਨ ਉੱਤੇ ਹਨਾ ਲਿਖਿਆ ਸਾਰਾ ਕੁਝ ਮਿਲ ਜਾਏਗਾ ਆਪਣੇ ਕੋਲ, ਟੋਟਲ ਸਮਾਨ
ਘੋੜਾ ਬੰਪਰ ਸਾਰਾ ਕੁਝ ਅਵੇਲੇਬਲ ਹੈ। ਓਰੀਜਨਲ ਲਗਾਓਗੇ, ਜਿਵੇਂ ਹੁਣ ਮਹਿੰਦਰਾ ਦਾ ਓਰੀਜਨਲ ਬੰਪਰ ਆ ਗਿਆ, ਉਹ ਸਵਰਾਜ ਦਾ ਆ ਗਿਆ, ਕੰਪਨੀ ਵੱਲੋਂ ਜਿਹੜਾ ਆਉਂਦਾ ਹੈ।
ਕੰਪਨੀ ਵੱਲੋਂ ਆ ਗਿਆ।
ਹਾਂਜੀ,
ਤੇ ਇਸ ਤੋਂ ਇਲਾਵਾ ਵੀਰੇ you pipe 'ਚ ਮੈਂ ਇੱਕ ਗੱਲ ਕਰਾਂ weight ਦੀ।
weight
ਆਪਦੀ ਮਰਜ਼ੀ ਨਾਲ ਵੀ ਹੋ ਸਕਦਾ ਜੀ?
ਆਪ ਦੀ ਮਰਜ਼ੀ ਨਾਲ ਵੀ ਹੋ ਜਾਊਗਾ, ਜਿਹੜਾ ਸਿੰਪਲ ਹੁੰਦਾ ਹੈ, ਜਿੰਨੀ ਤੁਸੀਂ ਹਾਈਟ ਦਾ ਕਹੋਗੇ।
ਅੱਛਾ ਜੀ। ਠੀਕ ਹੈ ਜੀ।
ਸਿੰਪਲ you ਪੈਪ ਦਾ ਕੀ ਸੀਨ ਹੁੰਦਾ ਹੈ, ਜਿਵੇਂ ਹੁਣ ਆਪਾਂ ਆਮ ਯੂ ਪੈਪ ਲੈਣਾ ਦੁਕਾਨਦਾਰ ਤੋਂ, ਇੱਕ ਤਾਂ ਉਹ 'ਚ ਹੁੰਦਾ ਮੈਟ ਕਲਰ, ਜਿਹਨੂੰ ਆਪਾਂ ਮੈਟ ਰੰਗ ਕਹਿ ਦਿੰਦੇ ਆ, ਤੁਹਾਡੇ 15 ਦਿਨ ਨਹੀਂ ਫੜਦਾ, ਜਰ ਫੜ ਦਿੰਦਾ ਉਹ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਜਰ ਫੜ ਜਾਂਦਾ।
ਗੱਲ ਤਾਂ ਉਹ ਸਭ ਤੋਂ ਪਹਿਲਾਂ ਉਹ ਹੋ ਗਈ ਹੈ।
ਹਾਂਜੀ।
ਵਜਨ ਦਾ ਫਰਕ ਮਿਲੂਗਾ, ਸਾਡੇ ਵਾਲਾ ਮੰਨ ਕੇ ਚਲੋ 4 ਤੋਂ 5 ਕਿਲੋ ਹੈਵੀ ਮਿਲੂਗਾ ਪਾਈਪ।
ਠੀਕ ਹੈ ਜੀ।
ਜਿਵੇਂ ਤੁਹਾਨੂੰ ਮੈਨੂੰ ਦੱਸਿਆ, ਸਵਰਾਜ ਜਿਹੜੀ ਫਿਟਿੰਗ ਹੋਊਗੀ, ਕੋਈ ਸੁਰਾਖ ਨਹੀਂ ਕੱਢਣਾ।
ਠੀਕ ਹੈ ਜੀ।
ਇਸ ਹਿਸਾਬ ਨਾਲ ਅਸੀਂ ਸਾਰੇ ਟਰੈਕਟਰਾਂ ਦੀ ਪ੍ਰੋਪਰ ਫਿਟਿੰਗ ਬਣਾਈ ਹੋਈ ਹੈ।
ਠੀਕ ਹੈ ਜੀ।
ਜੇ ਕੋਈ ਵੀ ਆਪਣਾ ਯੂ ਪੈਪ ਲੈਣਾ ਚਾਹੁੰਦਾ ਹੈ, ਤੁਹਾਨੂੰ ਕੇਵਲ 3200 ਰੁਪਏ ਚ ਅਸੀਂ ਹੋਲਸੇਲ ਚ ਪ੍ਰੋਵਾਈਡ ਕਰਾ ਦਾਂਗੇ ਸਭ ਤੋਂ ਬੈਸਟ ਕੁਆਲਿਟੀ ਵਾਲਾ ਪੈਪ, ਬੈਸਟ ਕੁਆਲਿਟੀ ਵਾਲਾ, ਸਾਡੇ ਵਾਲੀ ਕੁਆਲਿਟੀ ਵਾਲਾ।
ਠੀਕ ਹੈ ਜੀ। ਬੈਸਟ ਕੁਆਲਿਟੀ ਦਾ। ਠੀਕ ਹੈ ਜੀ।
ਜੇ ਥੋੜਾ ਘੱਟ ਰਹਿਣਾ, ਜਿਵੇਂ ਮਾਰਕੀਟ 'ਚ ਮਿਲਦਾ, ਉਹ ਹੋਰ ਸਸਤਾ ਦੇ ਦਾਂਗੇ।
ਉਹ ਤਾਂ ਸਸਤਾ ਮਿਲਣਾ ਹੀ ਮਿਲਣਾ।
ਸਸਤਾ, ਉਹ ਜੇ ਫਰਕ ਕੁਛ ਨਹੀਂ ਹੋਊਗਾ ਤੁਹਾਡਾ, 200-300 ਦਾ ਫਰਕ ਆਊਗਾ।
ਠੀਕ ਹੈ ਜੀ।
ਬਟ ਜਿਹੜਾ ਯੂ ਤੁਸੀਂ ਵਰਤ ਕੇ ਦੇਖੋਗੇ, ਹੋਰ ਫਿਟਿੰਗ ਦੇਖੋਗੇ, ਤੁਹਾਨੂੰ ਬਹੁਤ ਵਧੀਆ ਲੱਗੂਗਾ।
ਕੁਆਲਿਟੀ ਦਾ ਮੇਨ ਆ ਜਾਂਦਾ ਜੀ ਮੈਂ ਨਾ।
ਕੁਆਲਿਟੀ ਮੇਨ ਆਉਂਦੀ ਹੈ।
ਠੀਕ ਹੈ, ਕੁਆਲਿਟੀ ਤਾਂ ਮਾੜੀ ਮਿਲਣੀ ਹੀ ਨਹੀਂ ਬਾਈਆਂ ਤੋਂ। ਜੇ ਮੈਂ ਗੱਲ ਕਰਾਂ, ਜੇ ਮਾੜੀ ਲੈਣੀ ਆ ਤੇ ਬਾਈ ਕਹਿ ਕੇ ਦੇਣਗੇ।
ਹਾਂਜੀ ਬਾਈ, ਕਹਿ ਕੇ ਦੇਣਗੇ ਕਿ ਹਾਂ ਬਈ ਆਹ ਇਹੋ ਜਿਹਾ ਪੈਪ ਹੈ।
ਠੀਕ ਹੈ ਜੀ।
ਹਾਂਜੀ,
ਇਸ ਤੋਂ ਬਾਅਦ ਆਪਣੇ ਕੋਲ ਆ ਗਏ ਹਨਾ ਖੁੱਲਣ ਜਿਹੜੇ ਐਡਜਸਟੇਬਲ ਹਨਾ, ਇਹ ਅੱਗੇ ਪਿੱਛੇ ਹੋ ਜਾਂਦੀ ਪੇਟੀ।
ਇਹ ਹਾਂ ਐਡਜਸਟੇਬਲ ਪਾਈਪ ਆਪਾਂ ਕਿਹਨੂੰ ਕਹਿ ਦਿੰਦੇ ਆ। ਹਾਂਜੀ, ਅੱਗੇ ਪਿੱਛੇ।
ਠੀਕ ਹੈ ਜੀ। ਹੋਰ?
ਤੁਹਾਨੂੰ ਮੈਂ ਮਾੜਾ ਜਿਹਾ ਹੋਲੈਂਡ ਵਾਲੇ ਮਾਡਲ ਵਾਲੀ ਛਤਰੀ ਬਾਰੇ ਦੱਸਿਆ ਸੀਗਾ, ਜਿਹੜੀ ਹੁਣ ਟ੍ਰੈਂਡਿੰਗ 'ਚ ਆ।
ਅੱਛਾ ਜੀ।
ਆਹ ਤੁਹਾਨੂੰ ਹੋਲੈਂਡ ਮਾਡਲ ਛਤਰੀ ਦਿਖਾ ਦਈਏ।
ਠੀਕ ਹੈ ਜੀ। ਠੀਕ ਹੈ।
ਹੁਣ ਕਰੀਮ ਛਤਰੀ ਆ ਗਈ ਹੋਲੈਂਡ ਮਾਡਲ, ਇਹਨੂੰ ਆਪਾਂ ਹੋਲੈਂਡ ਮਾਡਲ ਕਹਿ ਦਿੰਦੇ ਆ। ਇਹ 'ਚ ਵੀ ਡਿਜ਼ਾਈਨ ਹੁੰਦੇ ਨੇ, ਜਿਵੇਂ ਆਹ ਆ ਗਿਆ, ਆਹ ਪੱਟੀ ਵਾਲਾ ਡਿਜ਼ਾਈਨ ਕਹਿ ਦਿੰਦੇ ਨੇ ਇਹਨੂੰ, ਕੱਟ ਵਾਲਾ ਡਿਜ਼ਾਈਨ ਆ ਗਿਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੇ ਤੁਹਾਨੂੰ ਅਵੇਲੇਬਲ ਮਿਲਣਗੇ।
ਠੀਕ ਹੈ ਜੀ।
ਕਰੀਮ ਕਲਰ ਮਿਲ ਜੂਗਾ, ਵਾਈਟ ਮਿਲ ਜੂਗਾ, ਜੌਨ ਡੀਅਰ ਦੇ ਲਾਉਣਾ ਹਰਾ ਗ੍ਰੀਨ ਮਿਲ ਜੂਗਾ, ਯੈਲੋ, ਬਲੂ, ਜਿਹੜਾ ਮਰਜ਼ੀ, ਰੈੱਡ, ਜਿਹੜਾ ਮਰਜ਼ੀ ਕਲਰ ਤੁਸੀਂ,
ਠੀਕ ਹੈ ਜੀ। ਮੈਸੀ ਤੋਂ ਲੈ ਕੇ ਹਰ ਇੱਕ ਟਰੈਕਟਰ, ਜੇ ਅਸੀਂ ਨਾਂ ਨਹੀਂ ਲੈ ਰਹੇ, ਇਸ ਦਾ ਮਤਲਬ ਇਹ ਆ ਵੀ ਸਾਰੇ ਟਰੈਕਟਰਾਂ ਦਾ ਸਮਾਨ ਮਿਲਿਆ।
ਸਾਰਿਆਂ ਦਾ ਤੁਹਾਨੂੰ ਅਵੇਲੇਬਲ ਹੈ। ਰੇਟ ਆਪਾਂ ਤੁਹਾਨੂੰ ਦੱਸਿਆ ਸੀਗਾ ਕੇਵਲ 8500 ਰੁਪਏ ਚ ਹੋਲਸੇਲ ਰੇਟ, ਜਿਵੇਂ ਮਰਜ਼ੀ ਤੁਸੀਂ ਅਵੇਲੇਬਲ ਕਰਾ ਦਾਂਗੇ ਤੁਹਾਨੂੰ,
ਠੀਕ ਹੈ ਜੀ। ਠੀਕ ਹੈ ਜੀ। ਜੇ ਵੀਰੇ ਕਿਸੇ ਨੇ 50 ਪੀਸ ਮੰਗਾਉਣੇ ਹੋਣ, ਕੋਈ ਦੁਕਾਨ ਵਾਲਾ ਹੀ ਮੰਨ ਲਓ, ਉਹਨੂੰ ਵੀ ਮਿਲ ਜਾਣਗੇ ਹਨਾ?
ਜਿੰਨੀਆਂ ਜਿੰਨੀਆਂ ਮਰਜ਼ੀ ਲਓ ਜੀ। ਕੁਆਂਟੀਟੀ ਤੇ ਕੁਆਲਿਟੀ ਦੋਨੋਂ ਤੁਹਾਨੂੰ ਹਮੇਸ਼ਾ ਫੁੱਲ ਮਿਲਣਗੀਆਂ, ਭਾਵੇਂ ਸੀਜ਼ਨ ਆਫ ਹੋਵੇ, ਭਾਵੇਂ ਸੀਜ਼ਨ ਹੋਵੇ ਨਾ ਹੋਵੇ, ਸਮਾਨ ਤੁਹਾਨੂੰ ਫੁੱਲ ਮਿਲੂਗਾ।
ਠੀਕ ਹੈ ਜੀ। ਫੁੱਲ ਮਿਲਣਗੇ। ਠੀਕ ਹੈ ਜੀ। ਤੇ ਡਾਊਨ ਸੀਲਿੰਗ ਤੇ ਆਪਾਂ ਥੱਲੇ ਗੱਲ ਕੀਤੀ ਸੀ ਨਾ।
ਡਾਊਨ ਸੀਲਿੰਗ ਦਾ ਜਿਵੇਂ ਹੁਣ ਆ ਇੱਕ ਸੈਂਪਲ ਪਿਆ ਹੈ, ਇਹਦੀ ਗੱਲ ਕਰੀਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਹੋਲੈਂਡ ਮਾਡਲ ਛਤਰੀ ਥੱਲੇ ਲੱਗ ਜਾਂਦਾ ਹੈ। ਕੋਈ ਵੀ ਬਾਈ, ਕੋਈ ਵੀ ਕਿਸਾਨ ਭਰਾ ਜੇ ਕਿਸੇ ਆਪ ਦੀ ਫੋਟੋ ਲਵਾਉਣਾ ਚਾਹੁੰਦਾ ਹੈ, ਉਹ ਵੀ ਲਾ ਦਾਂਗੇ।
ਠੀਕ ਹੈ। ਠੀਕ ਹੈ ਜੀ।
ਕੋਈ ਹੋਰ ਡਿਜ਼ਾਈਨ ਚਾਹੁੰਦਾ ਹੈ, ਉਹ ਵੀ ਬਣਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
7075 ਤੋਂ ਸਟਾਰਟਿੰਗ ਰਹੂਗੀ, ਵਧੀਆ ਡਾਊਨ ਸੀਲਿੰਗ 9500 ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਹੋਰ ਕੋਈ ਐਡਵਾਂਸ ਲੈਵਲ ਦੀ, ਜਿਵੇਂ ਆਪਾਂ ਗੱਲ ਕਰੀਏ, ਅਸੀਂ ਅੱਜ ਕੱਲ੍ਹ ਕੀ ਲਾ ਰਹੇ ਹਾਂ, ਅਸੀਂ ਇੱਥੇ ਟੀਵੀ ਲਾ ਰਹੇ ਹਾਂ।
ਹਾਂਜੀ। ਟੀਵੀ।
ਟੀਵੀ ਲਾਉਣ ਦਾ ਕਾਰਨ ਕੀ, ਅਸੀਂ ਪੇਟੀ ਲਾਉਂਦੇ ਹਾਂ ਵੱਡੀ ਪਿੱਛੇ ਲੱਗਦੀ, ਪਿੱਛੇ ਦਿਖਣ ਦੀ ਦਿੱਕਤ ਆਉਂਦੀ ਹੈ, ਜੇ ਦਿੰਦਾ ਹੈ ਨਹੀਂ ਪਿੱਛੇ, ਉਹਦੇ ਕਰਕੇ ਅਸੀਂ ਇੱਥੇ ਟੀਵੀ ਲਾਉਣਾ ਸ਼ੁਰੂ ਕਰਤਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਜਿਵੇਂ ਆਪਾਂ ਗੱਡੀਆਂ 'ਚ ਦੇਖਦੇ ਆ, ਜਿਵੇਂ ਆਪਾਂ ਜਦੋਂ ਵੀ ਆਪਾਂ ਗੇਅਰ ਪਾਵਾਂਗੇ ਟਰੈਕਟਰ ਦਾ ਰਿਵਰਸ, ਤੁਹਾਡਾ ਸਕਰੀਨ ਔਨ ਹੋ ਜੂਗੀ, ਬੈਕ ਸਾਈਡ ਤੁਹਾਨੂੰ ਸਾਰਾ ਕੁਝ ਦਿਖੂਗਾ,
ਜਿਵੇਂ ਗੱਡੀ ਰਿਵਰਸ ਕਰੀ ਦੀ ਏ। ਠੀਕ ਹੈ ਜੀ। ਬੈਕ ਸਾਈਡ ਦਿਖਣਾ ਸ਼ੁਰੂ ਹੋ ਜਾਏਗਾ। ਮੰਨ ਲਓ ਵੀ ਤੁਸੀਂ ਸੁਵਿਧਾ ਕਰਤੀ ਗੱਡੀ ਵਾਲੀ ਸੁਵਿਧਾ।
ਸਾਰਾ ਕੁਝ ਪ੍ਰੋਪਰ ਜਿਵੇਂ ਤੁਸੀਂ ਕਹੋਗੇ।
ਠੀਕ ਹੈ ਜੀ। ਆਹ ਯੂਆਂ ਦਾ ਆਪਣੇ ਦੂਜੇ ਸਿੰਪਲ ਹੁੱਡ ਆ ਗਏ ਨਾ।
ਇਹ ਸਿੰਪਲ ਹੁੱਡ ਆ ਗਏ ਜਿਹੜੇ ਏਜੰਸੀ ਵਾਲੇ ਤੁਹਾਨੂੰ ਦਿੰਦੇ ਨੇ। ਇਹ ਵੀ ਤੁਹਾਨੂੰ ਬਹੁਤ ਬੈਸਟ ਪ੍ਰਾਈਸ ਤੇ ਅਵੇਲੇਬਲ ਕਰਾ ਦਾਂਗੇ ਤੁਹਾਨੂੰ 2400 ਰੁਪਏ ਦਾ, 2400 ਸਿਰਫ।
ਠੀਕ ਹੈ, 2400 ਦਾ ਸਿਰਫ,
ਤੇ ਇਹ 'ਚ ਵੀ ਕੱਪੜਾ ਜਿਹੜਾ ਰਹੂਗਾ ਵਾਟਰ ਪ੍ਰੂਫ ਰਹੂਗਾ, ਵਾਟਰਪ੍ਰੂਫ ਕੱਪੜਾ ਟੈਟਰੋਨ ਲਾ ਕੇ ਦੇਵਾਂਗੇ।
ਵਾਟਰਪ੍ਰੂਫ ਕੱਪੜਾ ਰਹੇਗਾ। ਠੀਕ ਹੈ ਜੀ। ਆ ਇਹਨਾਂ ਦੇ ਉੱਤੇ ਆਪਣੀ, ਠੀਕ ਹੈ ਜੀ,
ਇਹ ਉਹ ਫੈਂਸੀਆਂ ਛਤਰੀਆਂ ਆ ਗਈਆਂ, ਜਿਹੜੇ ਮਰਜ਼ੀ ਟਰੈਕਟਰ ਦਾ ਜਿਹੜਾ ਮਰਜ਼ੀ ਸਾਈਜ਼ ਲਓ, ਜਿਹੜਾ ਮਰਜ਼ੀ ਕਲਰ, ਕਾਲਾ ਹੋ ਗਿਆ, ਪੀਲਾ, ਨੀਲਾ, ਲਾਲ ਪਈਆਂ ਨੇ, ਜਿਹੜਾ ਮਰਜ਼ੀ ਲਓ, ਸਾਰੇ ਸਾਰੇ ਤਿਆਰ ਨੇ ਬਿਲਕੁਲ।
ਠੀਕ ਹੈ ਜੀ, ਹਰ ਇੱਕ ਟਰੈਕਟਰ ਦੀ ਤੁਹਾਨੂੰ ਮਿਲ ਜਾਏਗਾ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜਾਏਗਾ। ਤੇ ਆਪਾਂ ਚੱਲਦੇ ਹਾਂ ਪਹਿਲੀ ਦੁਕਾਨ ਦੇ ਉੱਤੇ ਤੇ ਉੱਥੇ ਤੁਹਾਨੂੰ ਹੋਰ ਡਿਟੇਲ ਦੇ ਦਿੰਦੇ ਹਾਂ ਥੋੜੀ ਬਾਤੀ।
ਹਾਂਜੀ,
ਚਲੋ
ਜੇ ਆਪਾਂ ਗੱਲ ਕਰੀਏ ਹੁਣ ਫਾਰਮ ਟਰੈਕ ਖੜਿਆ,
ਠੀਕ ਹੈ ਜੀ। ਇਹਦੇ ਵਿੱਚ ਪੇਟੀ ਬਹੁਤ ਹੈਵੀ ਲਾਈ ਹੋਈ ਹੈ ਨਾ। ਮੈਂ ਪੇਟੀ ਤੋਂ ਹੀ ਗੱਲ, ਪੇਟੀ ਤੋਂ ਸ਼ੁਰੂ ਕਰਾਂ।
ਹਾਂ ਇਹਦੀ ਤੁਸੀਂ ਪੇਟੀ ਦੇਖੋ। ਹਾਂਜੀ
ਇਹ ਕਿੱਥੋਂ ਮੰਨ ਲਓ, ਇਹ ਵੀ ਆਪਣੇ ਕੋਲ ਹੀ ਲੱਗੀ ਹੈ?
ਹਾਂਜੀ ਹਾਂਜੀ, ਅਸੀਂ ਆਪ ਲਈਏ। ਇਹ ਪੇਟੀ 'ਚ ਚਾਰ ਆਪਣਾ 15 ਇੰਚ ਸਬਵੂਫਰ ਮਿਲਣਗੇ, 24 ਸਪੀਕਰ ਮਿਲਣਗੇ, ਬਹੁਤ ਵਧੀਆ ਬੇਸ ਹੈ ਪੇਟੀ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਆਹ ਉਤਲੇ ਬੰਨੇ ਡਾਊਨ ਸੀਲਿੰਗ ਵਗੈਰਾ, ਠੀਕ ਹੈ ਜੀ, ਇਹ ਵੀ
ਇਹ ਡਾਊਨ ਸੀਲਿੰਗ ਆ ਗਈ, ਇਹ ਥੋੜੀ ਜਿਹੀ ਫਿਰ ਵੀ ਸਿੰਪਲ ਡਾਊਨ ਸੀਲਿੰਗ ਹੈ, ਜ਼ਿਆਦਾ ਓਵਰ ਮੋਡੀਫਾਈ ਨਹੀਂ ਹੈ ਇਹ।
ਠੀਕ ਹੈ ਜੀ। ਹੈਵੀ ਮੋਡੀਫਿਕੇਸ਼ਨ ਵੀ ਮਿਲ ਜੇਗੀ।
ਹਾਂ, ਮੋਸਟਰ ਟਾਇਰ ਆਪਾਂ ਇਹ ਚ ਪਾਤੇ, 2 ਫੁੱਟ ਟਾਇਰ ਜਿਹਨੂੰ ਆਪਾਂ ਕਹਿ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਘੋੜਾ ਬੰਪਰ ਹੋ ਗਿਆ।
ਘੋੜਾ ਬੈਂਪਰ ਲਾਤਾ, ਹਾਰਨ ਵਗੈਰਾ ਲੱਗ ਗਏ ਹਨਾ।
ਹਾਂਜੀ ਹਾਂਜੀ ਬਾਈ,
ਸਾਰੀ ਮੋਡੀਫਿਕੇਸ਼ਨ ਇਹਦੇ ਵਿੱਚ ਮੰਨ ਕੇ ਚੱਲੋ ਕੀਤੀ ਆ, ਜਿੰਨੇ ਕੁ ਨਾਰਮਲ ਆਪਾਂ ਕਰਦੇ ਆ।
ਕੀਤੀ ਆ। ਇਹ ਨਾਰਮਲ ਆ, ਹਾਂ ਜ਼ਿਆਦਾ ਕੋਈ ਖਿੱਚਿਆ ਹੋਇਆ ਨਹੀਂ ਆ।
ਹਾਂ, ਹਜੇ ਜ਼ਿਆਦਾ ਨਹੀਂ ਖਿੱਚਿਆ, ਇਦੋਂ ਵੀ ਹੋ ਜਾਣਗੇ।
ਹਾਂਜੀ, ਇਹ ਤੋਂ ਵੀ ਹੋ ਜੂਗੀ।
ਅੱਛਾ,
ਹਾਲੈਂਡ ਦੀ ਗੱਲ ਕਰੀਏ ਉਹ ਵੀ ਸੇਮ ਆ, ਡਾਊਨ ਸੀਲਿੰਗ ਹੋਊਗੀ, ਪੇਟੀ ਹੋ ਗਈ, ਟਾਇਰ ਹੋ ਗਿਆ ਅਗਲੇ।
ਉਹ ਵੀ ਸੇਮ। ਠੀਕ ਹੈ ਜੀ। ਇਹ 3630 ਦਾ ਸਪੈਸ਼ਲ ਮਾਡਲ ਦੇ ਵਿੱਚ ਜਿਹੜਾ ਆਇਆ ਸਪੈਸ਼ਲ ਐਡੀਸ਼ਨ 'ਚ, ਇਹਦੇ ਵਿੱਚ ਵੀ ਮੋਡੀਫਿਕੇਸ਼ਨ ਕੀਤੀ ਗਈ ਹੈ ਨਾ।
ਹਾਂਜੀ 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 ਬਾਈ,
ਤੇ ਆਪਾਂ ਚੱਲਦੇ ਹੁਣ ਮੇਨ ਦੁਕਾਨ ਦੇ ਉੱਤੇ।
ਹਾਂਜੀ ਬਾਈ,
ਤੇ ਇਹ ਆਪਣਾ ਵੀਰੇ ਲੋਕੇਸ਼ਨ ਦੀ ਜੇ ਮੈਂ ਗੱਲ ਕਰਾਂ, ਟੋਹਾਣਾ ਦੇ ਅੰਦਰ ਕਿੱਥੇ ਰਹਿ ਜਾਂਦੀ ਹੈ?
ਲੋਕੇਸ਼ਨ ਦੀ ਗੱਲ ਕਰੀਏ ਜੀ, Chopra tractor accessories, Chandigarh road, near Neelam hotel.
ਠੀਕ ਹੈ ਜੀ, Chandigarh road। ਅੱਛਾ ਜੀ।
ਹਾਂਜੀ,
ਜੇ ਵੀਰੇ ਤੁਹਾਡੇ ਨਾਲ ਮੰਨ ਲਓ ਕਿਸੇ ਨੂੰ ਐਵੇਂ ਵੀ ਨਹੀਂ ਸਮਝ ਆਈ ਹੈ ਨਾ।
ਕਿਵੇਂ ਵੀ ਨਹੀਂ ਸਮਝ ਆਈ, ਅਸੀਂ ਇੰਸਟਾਗ੍ਰਾਮ ਤੇ ਜਿਹੜਾ ਸਾਡਾ ਅਕਾਊਂਟ ਤੁਹਾਨੂੰ ਦੱਸਿਆ ਚੋਪੜਾ ਟਰੈਕਟਰਸ, ਅਸੀਂ ਉੱਤੇ ਲੋਕੇਸ਼ਨ ਅਵੇਲੇਬਲ ਹੈ, ਸਾਡਾ ਨੰਬਰ ਵੀ ਅਵੇਲੇਬਲ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਕੋਈ ਵੀ ਕੁਐਰੀ ਆਉਂਦੀ ਹੈ, ਕਿਸੇ ਵੀ ਤੁਹਾਡਾ ਕੋਈ ਕੁਐਸਚਨ ਹੋਵੇ, ਤੁਹਾਨੂੰ ਹੋਲਸੇਲ ਚ ਰਿਟੇਲ ਕੋਈ ਵੀ ਕਿਸੇ ਵੀ ਤੁਹਾਨੂੰ ਪ੍ਰੋਬਲਮ ਹੋਵੇ, ਤੁਸੀਂ ਉੱਤੇ ਮੈਸੇਜ ਕਰੋ।
ਅੱਛਾ ਜੀ, ਠੀਕ ਹੈ ਜੀ,
ਕਾਲ ਦਾ ਥੋੜਾ ਕਾਲ ਦੀ ਕੀ ਥੋੜੀ ਉਹ ਰਹਿੰਦੀ ਹੈ ਕਿ ਅਸੀਂ ਕਾਲ ਨਹੀਂ ਚੱਕ ਪਾਉਂਦੇ, ਹਾਂ ਤੇ call attend ਨਹੀਂ ਹੁੰਦੀ, ਤੁਸੀਂ ਪਲੀਜ਼ WhatsApp message ਕਰੋ, ਤੁਹਾਡਾ ਮੈਸੇਜ ਵੀ ਸੀਨ ਕਰਾਂਗੇ, ਤੁਹਾਡਾ ਰਿਪਲਾਈ ਵੀ ਕਰਾਂਗੇ, ਤੁਹਾਨੂੰ ਹਰ ਚੀਜ਼ ਆਪਾਂ ਅਵੇਲੇਬਲ ਕਰਾਵਾਂਗੇ।
ਠੀਕ ਹੈ ਜੀ। ਕਾਲ ਮੰਨ ਲਓ ਵੀ ਅਟੈਂਡ ਨਹੀਂ ਹੁੰਦੀ ਤਾਂ WhatsApp message ਛੱਡ ਸਕਦੇ। ਠੀਕ ਹੈ ਜੀ। ਇਸ ਤੋਂ ਇਲਾਵਾ ਵੀਰੇ ਮੈਂ ਗੱਲ ਕਰਦਾ ਪਿਆ ਸੀ ਆ ਟੋਟਲ ਸਮਾਨ ਹਨਾ, ਜੇ ਕੋਈ ਵੀ ਮੰਗਾਉਣਾ ਚਾਹੁੰਦਾ, ਕਿਤੇ ਵੀ ਮੰਗਾਉਣਾ ਚਾਹੁੰਦਾ, ਹਰ ਇੱਕ ਜਗ੍ਹਾ ਤੇ ਤੁਸੀਂ ਭੇਜ ਦੋਗੇ?
ਹਾਂਜੀ ਹਾਂਜੀ ਹਾਂਜੀ, ਹਰ ਇੱਕ ਜਗ੍ਹਾ ਤੇ ਅਸੀਂ ਬਿਲਕੁਲ ਆਲ ਇੰਡੀਆ ਓਵਰ ਅਸੀਂ ਡਿਲੀਵਰੀ ਕਰਾਵਾਂਗੇ।
ਆਲ ਇੰਡੀਆ, ਆਲ ਇੰਡੀਆ ਮਿਲੇਗਾ। ਠੀਕ ਹੈ ਜੀ।
ਹਾਂਜੀ, ਜੇ ਆਪਾਂ
ਤੇ ਮੇਰੇ ਬੈਕ ਸਾਈਡ ਆ ਰਿਮ ਪਿਆ ਨਾ, ਮੈਂ ਹਜੇ ਇਹ,
ਹਾਂਜੀ, ਇਹ ਜਿਹੜਾ 1016 ਤੇ 1116 ਦਾ ਟਰੈਕਟਰ ਆਉਂਦਾ, ਉਹਦਾ ਓਰੀਜਨਲ ਰਿਮ ਹੈ ਇਹ।
ਠੀਕ ਹੈ ਜੀ, ਓਰੀਜਨਲ ਰਿਮ।
ਹਾਂ, ਕਈ ਬਾਈ ਕੀ ਕਹਿੰਦੇ ਨੇ, ਸਰਾਖ ਵਾਲੇ ਰਿਮ ਹੁੰਦੇ ਨੇ, ਜੋ ਆਪਾਂ ਗਲੀ ਵਾਲੇ ਰਿਮ ਕਹਿ ਦਿੰਦੇ ਆ, ਉਹ ਚ ਕੀ ਹੁੰਦਾ, ਉਹਦਾ ਕੱਟ ਕੇ ਜੋੜ ਲਾਇਆ ਹੁੰਦਾ ਚੱਦਰ ਦਾ।
ਠੀਕ ਹੈ ਜੀ, ਹਾਂਜੀ, ਠੀਕ, ਜੋੜ ਲਾਇਆ ਜਾਂਦਾ।
ਇਹ ਚ ਕੋਈ ਜੋੜ ਨਹੀਂ ਆ, ਵਜਨ ਉਸ ਰਿਮ ਨਾਲੋਂ ਡਬਲ ਵਜਨ ਹੈ ਇਹ ਚ, ਡਬਲ weight ਆ ਤੇ ਕੋਈ ਜੋੜ ਨਹੀਂ ਆ, ਓਰੀਜਨਲ ਰਿਮ ਹੈ ਇਹ।
ਠੀਕ ਹੈ ਜੀ, ਡਬਲ ਵਜਨਾ ਤੋਲ ਲੈਣ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਜਿਹੜਾ ਬਾਈ ਆਪਣਾ ਘੋੜਾ ਬੰਪਰ ਦਾ ਸ਼ੌਕੀਨ ਹੈ, ਜਿਹੜਾ ਦਾ ਬਜਟ ਨਹੀਂ ਆ, ਤੋ ਘੱਟ ਰੇਂਜ 'ਚ ਜਿਵੇਂ ਹੁਣ ਆ ਬੰਪਰ ਪਿਆ, ਤੇ ਇਹ ਵੀ ਅਸੀਂ ਅਵੇਲੇਬਲ ਕਰਾ ਦਾਂਗੇ।
ਤੇ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਰੇਟ ਕੇਵਲ ਮੰਨ ਕੇ ਚਲੋ 3800 ਰੁਪਏ ਚ।
3800 ਚ।
3800 ਚ।
ਇਹ ਤੋਲ ਤੂਲ ਕੇ ਨਹੀਂ ਸਿੱਧੇ 38?
ਇਹ ਤਾਂ ਇਹ ਪਰ ਪੀਸ ਆ।
ਇਹ ਪਰ ਪੀਸ ਹੈ।
ਹਾਂ, 3800 ਰੁਪਏ।
ਠੀਕ ਹੈ ਜੀ, ਬਾਕੀ ਤੋਲ ਕੇ ਆਪਣੇ ਕੋਲੋਂ ਮਿਲਦਾ ਹੀ ਹੈ ਸਮਾਨ।
ਹਾਂ, ਬਾਕੀ ਤੋਲ ਕੇ ਮਿਲੂਗਾ।
ਬਾਕੀ ਜਿਹੜਾ ਮੌਕੇ ਦੇ ਆਉਣ ਦਾ ਟੇਬਲ, ਪਤਾ ਕੀ ਆ, ਲੋਹਾ ਘਟਦਾ ਵੱਧਦਾ ਰਹਿੰਦਾ ਹਰ ਚੀਜ਼ ਦਿਨ, ਮਾਰਕੀਟ ਡਾਊਨ ਉੱਤੇ ਆਉਂਦੀ ਰਹਿੰਦੀ ਆ।
ਘਟਦਾ ਵੜਦਾ ਨਾ। ਹਾਂਜੀ ਬਾਈ,
ਬਾਕੀ ਮੌਕੇ ਦਾ ਰੇਟ ਹੁੰਦਾ। ਜਦੋਂ ਤੁਸੀਂ ਵੀਡੀਓ ਦੇਖ ਰਹੇ, ਥੱਲੇ ਟਾਈਮ ਜ਼ਰੂਰ ਦੇਖਿਆ ਕਰੋ। 4 ਮਹੀਨੇ ਹੋ ਗਏ ਵੀਡੀਓ ਪਈ ਨੂੰ, ਸਾਲ ਹੋ ਗਿਆ, ਤਾਂ ਉਸ ਤੋਂ ਬਾਅਦ ਤੁਸੀਂ ਆ ਕੇ ਰੇਟ ਦੀ ਗੱਲ ਕਰਿਆ ਕਰੋ।
ਜੈ ਗੱਲ ਹੈ ਜੀ।
ਜੇ ਤੁਸੀਂ ਸਵੇਰੇ ਵੇਖੀ ਹਾਂ, ਫਿਰ ਤੁਸੀਂ ਰੇਟ ਕਹਿ ਸਕਦੇ ਜਿਹੜਾ ਬਾਈ ਨੇ ਕਿਹਾ ਉਹ ਲੈ ਸਕਦੇ ਜੇ, ਕਿਉਂਕਿ ਰੇਟ ਡੇਲੀ ਦੇ ਹੁੰਦੇ ਨੇ।
ਕਹਿ ਸਕਦੇ ਹੋ ਕਿ ਆਹ ਰੇਟ ਹੈ। ਹਾਂਜੀ।
ਤਾਂ ਵੀਡੀਓ ਕਿਵੇਂ ਦੀ ਲੱਗੀ ਸ਼ੇਅਰ ਕਰ ਦਿਆ ਜੇ, ਕਮੈਂਟ ਕਰਕੇ ਦੱਸਿਆ ਜੇ ਵੀ ਕੋਈ ਕਮੀ ਹੋਈ ਵੀਡੀਓ 'ਚ ਤਾਂ ਸੁਧਾਰਾਂਗੇ। ਇਸ ਤੋਂ ਇਲਾਵਾ ਬਾਈ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਆਪਾਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਲਿੰਕ ਜਿਹੜਾ ਆਈਡੀ ਮੈਂਸ਼ਨ ਕਰ ਦਾਂਗੇ, ਤੇ ਬਾਕੀ ਜਿਹੜਾ ਕੰਟੈਕਟ ਨੰਬਰ ਹੈ ਉਹ ਆਈਡੀ ਦੇ ਅੰਦਰ ਇਹਨਾਂ ਦਾ ਹੈਗਾ ਉੱਥੇ।
ਆਈਡੀ ਵੀ ਥੱਲੇ ਮੈਂਸ਼ਨ। ਹਾਂਜੀ
ਠੀਕ ਹੈ ਜੀ, ਤਾਂ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਆ ਜੀ।
ਹਾਂਜੀ।